ਟਕੀ ਮੰਡੀ ਚ ਆਈ ਸੀ ਜਮਾ ਲਾਲ ਰੰਗ ਦੀ ਉਹ ਨਹੀਂ ਦਿੰਦੇ ਜਿਹ ਸੁਸਰੀ ਪੈ ਗਈ ਜਾਂ ਪਹਿਲਾਂ ਮਿੱਟੀ ਖਾ ਗਈ ਉਹਨੂੰ ਜਿਹਨੂੰ ਡੰਗਰ ਵੀ ਨਹੀਂ ਖਾਂਦੇ ਉਹ ਕਣਕ ਹੀ ਦਿੰਦੇ ਜਿਹੜੇ ਜਿਹੜੀ ਕਣਕ ਭਗਵਾਨ ਤਮਾਨ ਦੇ ਘਰੇ ਆ ਉਹੀ ਕਣਕ ਗਰੀਬ ਦੇ ਘਰੇ ਹੋਣੀ ਚਾਹੀਦੀ ਤਾਂ ਕਮੀਆਂ ਦੇ ਵੇਲੇ ਸੂਰਜ ਚੜੂਗਾ ਨਹੀਂ ਤਾਂ ਨਹੀਂ ਚੜਨਾ ਪੋਸਟ ਮੈਟ੍ਰਿਕ ਤੇ ਸਾਰੇ ਸਕਾਲਰਸ਼ਿਪ ਅਸੀਂ ਕਹਤਾ ਕਾਲਜਾਂ ਨੂੰ ਕਹਤਾ ਲੜਾਈ ਸਾਡੇ ਨਾਲ ਐ ਸਾਡੀ ਸੈਂਟਰ ਨਾਲ ਐ ਇਹ ਲੜਾਈਆਂ ਅਸੀਂ ਬਾਅਦ ਚ ਲੜ ਲਾਂਗੇ ਕਿਸੇ ਵੀ ਬੱਚੇ ਦਾ ਰੋਲ ਨੰਬਰ ਜਾਂ ਉਹਦਾ ਕੋਈ ਸਰਟੀਫਿਕੇਟ ਨਹੀਂ ਰੁਕਣਾ ਚਾਹੀਦਾ ਇਸ ਕਰਕੇ ਕਿ ਪੋਸਟ ਮੈਟ੍ਰਿਕ ਜਾਂ ਪ੍ਰੀ ਮੈਟ੍ਰਿਕ ਦਾ ਕੋਈ ਉਹ ਨਹੀਂ ਹੋਇਆ ਇਸ ਮਾਮਲੇ 'ਚ ਅਸੀਂ ਬਹੁਤ ਸਖਤ ਆਂ ਕਿਸੇ ਬੱਚੇ ਦੀ ਪੜ੍ਹਾਈ ਜਾਂ ਇੱਕ ਸਾਲ ਮਰ ਗਿਆ ਸਮਝ ਲਓ ਜ਼ਿੰਦਗੀ ਦਾ ਇੱਕ ਸਾਲ ਮਰ ਗਿਆ ਉਹਦੀ ਤਰੱਕੀ ਮਰ ਗਈ ਅੱਗੇ ਅਫਸਰ ਬਣਨਾ ਸੀ ਸੋ ਇਸ ਕਰਕੇ ਕਦੇ ਵੀ ਇਹ ਨਾ ਸੋਚੋ ਕਿ ਅਸੀਂ ਕੋਈ ਇਸ ਤਰ੍ਹਾਂ ਦਾ ਐਕਸ਼ਨ ਲਵਾਂਗੇ ਸਾਡੇ ਦਾ ਫਾਇਦਾ ਹੀ ਫਾਇਦਾ ਹੈ ਮੈਂ ਤਾਂ ਖਜ਼ਾਨਾ ਭਰਨਾ ਹੈ ਖਜ਼ਾਨਾ ਭਰ ਕੇ ਉਹਦਾ ਮੂੰਹ ਲੋਕਾਂ ਵੱਲ ਕਰਨਾ ਹੈ ਥੋੜੇ ਪੈਸੇ ਨੇ ਤੁਹਾਨੂੰ ਦੇਣੇ ਨੇ ਮੈਂ ਘਰੇ ਛਾਪਦਾ ਜੀ ਜੇ ਮੇਰੇ ਪੱਲਿਓ ਲੱਗਦੇ ਆ ਨਾ ਮੈਂ ਕਿਸੇ ਖੱਡ ਚ ਹਿੱਸਾ ਪਾਉਣਾ ਹੈ ਨਾ ਮੈਂ ਕਿਸੇ ਬਸ ਚ ਹਿੱਸਾ ਪਾਉਣਾ ਹੈ ਨਾ ਮੈਂ ਠੇਕੇ ਚ ਹਿੱਸਾ ਪਾਉਣਾ ਹੈ ਨਾ ਨਾ ਟਾਬੇ ਚ ਹਿੱਸਾ ਪਾਉਣਾ ਮੈਂ ਹਿੱਸਾ ਪਾਉਣਾ ਜ਼ਰੂਰ ਪਾਉਣਾ ਪਰ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਪਾਉਣਾ ਇਹਨਾਂ ਨੂੰ ਜਵਾਬ ਦਿਓ ਜਿਹੜੇ ਗੱਲਾਂ ਕਰਦੇ ਉਹ ਕੱਲ ਉਹ ਕਹਿੰਦਾ ਸੀਗਾ ਆ ਕੀ ਆਦਾ ਨਾ ਯਾਰ ਸਾਡੇ ਸੰਗਰੂਰ ਆ ਖੈਰਾ ਲੜਦੇ ਹੀ ਰਹਿੰਦਾ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ ਉਹ ਵੱਡਾ ਲੀਡਰ ਬਣਿਆ ਫਿਰਦਾ ਜੀ ਉਹ ਕਹਿੰਦਾ ਜੀ ਬਿਹਾਰ ਤੇ ਯੂਪੀ ਤੋਂ ਜਿਹੜੇ ਆਉਂਦੇ ਨੇ ਨੌਕਰੀਆਂ ਉਹ ਲੈ ਜਾਂਦੇ ਨੇ ਕਦੋਂ ਨੌਕਰੀ ਲੈ ਜਾਂਦੇ ਨੇ ਵੀ ਮੇਰੇ ਕੋਲ ਡਾਟਾ ਪਿਆ ਹੈ ਝੂਠ ਬੋਲਣਾ ਤੁਸੀਂ ਮੇਰੇ ਕੋਲ ਡਾਟਾ ਪਿਆ 43000 ਨੌਕਰੀਆਂ ਦਿੱਤੀਆਂ ਇੱਕ ਇੱਕ ਦਾ ਡਾਟਾ ਪਿਆ ਹੈ ਜੇ 5 7 ਪੰਜਾਬ ਤੋਂ ਬਾਹਰ ਲੈਨੇ ਉਹ ਹਰਿਆਣਾ ਰਾਜਸਥਾਨ ਜਾਂ ਚੰਡੀਗੜ੍ਹ ਦੇ ਪੰਜਾਬੀਆਂ ਦੇ ਮੁੰਡੇ ਨੇ ਉਹਨਾਂ ਨੇ ਲਿਖਤੀ ਟੈਸਟ ਪੰਜਾਬੀ ਚ ਪੰਜਾਬੀ ਦਾ ਲਿਖਤੀ ਟੈਸਟ 50 ਨੰਬਰ ਲੈ ਕੇ ਕਲੀਅਰ ਕੀਤਾ ਹੋਇਆ ਤਾਂ ਨੌਕਰੀ ਮਿਲਦੀ ਹੈ ਐਦਾਂ ਨਹੀਂ ਹੈ 99.99% ਪੰਜਾਬੀ ਨੇ ਜਿਹੜੇ ਨੌਕਰੀ ਲੈਂਦੇ ਨੇ ਐਵੇਂ ਕਹੀ ਜਾਂਦਾ ਕੋਈ ਕਹਦਾ ਨੌਕਰੀ ਤਾਂ ਉਹ ਲੈ ਕੇ ਚਲੋ ਖੈਰਾ ਸਾਹਿਬ ਐਂ ਕਰਦੇ ਆ ਉਹ ਤਾਂ 50% ਨੰਬਰ ਲੈ ਕੇ ਪੰਜਾਬੀ ਦੇ ਲਿਖਤੀ ਟੈਸਟ ਚੋਂ ਨੌਕਰੀ ਲੈਂਦੇ ਨੇ ਤੁਸੀਂ 20% ਲੈ ਕੇ ਦਿਖਾ ਦਿਓ ਚਲੋ ਤੁਹਾਨੂੰ ਆਪ ਨੂੰ ਤਾਂ ਪੰਜਾਬੀ ਨਹੀਂ ਆਉਂਦੀ ਮਹਾਰਾਜ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਹਾਂ ਤੁਹਾਨੂੰ ਇੰਨੀ ਛੋਟ 50 ਦੀ بجائے ਤੁਹਾਨੂੰ 20 ਨੰਬਰ ਲੈਣੇ ਪੈਣਗੇ ਹੋਰ ਵੀ ਛੋਟ ਕਿ ਮੈਂ ਪੇਪਰ ਵੀ ਲੀਕ ਕਰ ਦੂੰਗਾ ਵੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ ਇਹ ਆਊਗਾ ਇਹਨਾਂ ਨੂੰ ਵੀ ਪਤਾ ਹੈ ਚੰਡੀਗੜ੍ਹ ਹੈ ਮੈਨੂੰ ਵੀ ਪਤਾ ਹੈ ਪਰ ਚੰਡੀਗੜ੍ਹ ਲਿਖਣਗੇ ਕਿਵੇਂ ਪੰਜਾਬੀ 'ਚ ਮੈਂ ਕਹਿ ਦੂੰਗਾ ਉਹ ਤੇ ਸਵਾਲ ਪਾ ਦੂੰਗਾ ਪ੍ਰੀਖਿਆ ਦੇਣ ਵਾਲੇ ਵਿਦਿਆਰਥੀਆਂ ਨੂੰ ਕੀ ਕਿਹਾ ਜਾਂਦਾ ਹੈ ਉਹਦਾ ਸਹੀ ਅੰਤਰ ਹੈਗਾ ਪ੍ਰੀਖਿਆਰਤੀ ਲਿਖਣਗੇ ਕਿਵੇਂ ਪ੍ਰੀਖਿਆਰਤੀ ਇਹ ਤਾਂ ਵਿਦਿਆਰਥੀ ਨਹੀਂ ਲਿਖਿਆ ਜਾਣਾ ਆਪ ਪੰਜਾਬੀ ਆਉਂਦੀ ਨਹੀਂ ਉਹ ਨੁਕਸ ਕੱਢੀ ਜਾਣਿਆ ਮੈਂ ਕਾਂਗਰਸ ਪਾਰਟੀ ਤੋਂ ਪੁੱਛਣਾ ਚਾਹੁੰਦਾ ਕਿ ਇਹ ਉਹਨਾਂ ਦਾ ਏਜੰਡਾ ਹੈ ਕਿ ਦੇਸ਼ 'ਚ ਕੋਈ ਬੰਦਾ ਪੰਜਾਬ 'ਚ ਨਾ ਆਵੇ ਇੱਥੇ ਕੰਮ ਨਾ ਕਰੇ ਉਹ ਆਉਂਦੇ ਆ ਵਿਚਾਰੇ ਲੇਬਰ ਕਰਦੇ ਆ ਕਿਰਤ ਕਰਦੇ ਆ ਪੰਜਾਬ ਦੀ ਧਰਤੀ ਹੈ ਦਾਤਾਂ ਵੰਡਣ ਵਾਲੀ ਧਰਤੀ ਹੈ ਅਸੀਂ ਲੰਗਰ 'ਚ ਬਿਠਾ ਕੇ ਜਦੋਂ ਪੰਗਤ 'ਚ ਬਿਠਾਉਂਦੇ ਆ ਨਾ ਲੰਗਰ ਵੇਲੇ ਪਹਿਲਾਂ ਥਾਲੀ ਵਹਿ ਗਰੂ ਫਿਰ ਦਾਲ ਵਹਿ ਗਰੂ ਫਿਰ ਚਪਾਤੀ ਵਹਿ ਗਰੂ ਫਿਰ ਪਾਣੀ ਵਹਿ ਗਰੂ ਕਦੇ ਪੁੱਛਿਆ ਕਿਹੜੇ ਸਟੇਟ ਤੋਂ ਆਇਆ ਭਾਈ ਤੂੰ ਤੂੰ ਕਿਹੜੀ ਸਟੇਟ ਦਾ ਯਕਤ ਸਭ ਨੂੰ ਵੈਗਰੂ ਸਭ ਨੂੰ ਅਸੀਂ ਤਾਂ ਉਹ ਲੋਕ ਆ ਯਾਰ ਅਸੀਂ ਤਾਂ ਦਾਤਾ ਵੰਡਣ ਵਾਲੇ ਲੋਕ ਆ ਯਾਰ ਤੁਸੀਂ ਸਾਨੂੰ ਛੋਟੇ ਕਰੀ ਜਾਂਦੇ ਹੋ ਲੱਖ ਲਾਹਣ ਤਾਂ ਤੁਹਾਡੀ ਐਂ ਸੋਚ ਤੇ ਸਾਡਾ ਲੰਗਰ ਤਾਂ ਯੂਕਰੇਨ ਲੱਗ ਜਾਂਦਾ ਸਾਡਾ ਲੰਗਰ ਤਾਂ ਤੁਰਕੀ ਲੱਗ ਜਾਂਦਾ ਜਿੱਥੇ ਕੋਈ ਕੁਦਰਤੀ ਆਫਤ ਆ ਜਾਏ ਸਾਡਾ 20 ਰੁਪਿਆ ਦਾ ਲੰਗਰ ਲੱਗ ਜਾਂਦਾ ਬਾਬੇ ਨਾਨਕਾ ਤੁਸੀਂ ਇੰਨੀ ਛੋਟੀ ਸੋਚ ਵਾਲੇ ਰਾਜਾ ਬੜਿੰਗ ਤਾਂ ਮਾਂਜਦਾ ਉਹਨੇ ਕਿਉਂਕਿ ਉਹ ਲੁਧਿਆਣੇ ਤੋਂ ਲੜ ਰਿਹਾ ਹੈ ਉੱਥੇ ਤਿੰਨ ਸਾਢੇ ਤਿੰਨ ਲੱਖ ਵੋਟ ਹੈ ਪ੍ਰਵਾਸੀਆਂ ਦੀ ਉਹ ਕੱਲ ਦਾ ਕਹੀ ਜਾਂਦਾ ਨਾ ਨਾ ਆਇਆ ਨਹੀਂ ਕਹਿਦਾ ਇਹ ਉਹ ਤਾਂ ਕਹਿਦਾ ਉਹ ਨਹੀਂ ਸੋ ਕਾਂਗਰਸ ਤੋਂ ਡਰਨ ਦੀ ਕੋਈ ਲੋੜ ਨਹੀਂ ਇਹ ਤਾਂ ਇੱਕ ਦੂਜੇ ਨੂੰ ਹੀ ਮਨ ਜਾਣਗੇ ਕਾਂਗਰਸੀਆਂ ਦੀ ਤਾਂ ਆਪਸ ਵਿੱਚ ਦੋਸਤੀ ਕਛੂ ਤੇ ਚੂਹੇ ਵਾਲੀ ਹੈ ਕਛੂ ਤੇ ਚੂਹੇ ਨੇ ਦੋਸਤੀ ਕਰ ਲਈ ਆਪਸ ਵਿੱਚ ਦੋਨਾਂ ਨੇ ਪੂਛਾ ਮੰਨ ਲਿਆ ਵੀ ਇਕੱਠੇ ਰਹਾਂਗੇ ਕਛੂ ਨੂੰ ਥੋੜੀ ਜਿਹੀ ਧੁੱਪ ਲੱਗੀ ਉਨੇ ਇਹ ਤਾਂ ਦੇਖਿਆ ਨਹੀਂ ਪਿੱਛੇ ਚੂਹਾ ਬੰਨਿਆ ਹੋਇਆ ਟੋਬੇ ਦੇ ਵਿੱਚ ਵੜ ਗਿਆ ਚੂਹਾ ਡੁੱਬ ਕੇ ਮਰ ਗਿਆ ਘਾਂਟੇ ਬਾਅਦ ਕੱਛੂ ਨਿਕਲਿਆ ਤਹਾਂ ਬਾਜ ਫਿਰਦਾ ਸੀ ਉਹਨੇ ਦੇਖਿਆ ਚੂਹਾ ਮਰਿਆ ਪਿਆ ਉਹਨੇ ਝਪਟ ਮਾਰਿਆ ਪੰਜਾ ਚੂਹਾ ਚੱਕ ਲਿਆ ਕਿਉਂਕਿ ਪੂਛ ਬੰਨੀ ਹੋਈ ਸੀ ਨਾਲ ਕੱਛੂ ਚੱਕਿਆ ਗਿਆ 200 ਮੀਟਰ ਤੋਂ ਕੱਛੂ ਡਿੱਗਿਆ ਕੱਛੂ ਮਰ ਗਿਆ ਹੁਣ ਕਾਂਗਰਸੀ ਆਪ ਵਿੱਚ ਫੈਸਲਾ ਕਰ ਲੈਣ ਕੌਣ ਕੱਛੂ ਹੈ ਕੌਣ ਚੂਹਾ ਹੈ ਪਰ ਇੱਕ ਦੂਜੇ ਨੂੰ ਮਾਂਜਣਗੇ ਬਸ ਸੋ ਵੀਰੋ ਆਪ ਤਾਂ ਇਹ ਜਿਹੀਆਂ ਇਹ ਜਿਹੀ ਰਹਾਂਗੇ ਮੈਨੂੰ ਬੜਾ ਚੰਗਾ ਲੱਗਦਾ ਜਦੋਂ ਭਾਈ ਜੀ ਕਹਿ ਕੇ ਬੁਲਾਉਂਦੇ ਆ ਤੁਸੀਂ ਮੈਨੂੰ ਜਦੋਂ ਮਾਮਾ ਸਿਰ ਪਲੋਸ ਦਿਆਂ ਨੇ ਪੁੱਤ ਸਿਰ ਪਲੋਸ ਦਿਆਂ ਕਈ ਵਾਰੀ ਰੂਟ 'ਚੋਂ ਪਤਾ ਲੱਗ ਜਾਂਦਾ ਰੂਟ ਲੱਗਿਆ ਹੁੰਦਾ ਪ੍ਰੋਟੋਕਾਲ ਦਾ ਪੁਲਿਸ ਵਾਲਿਆਂ ਨੂੰ ਪਤਾ ਲੱਗ ਜਾਂਦਾ ਕੌਣ ਆ ਰਿਹਾ ਹੈ ਤਾਂ ਸਾਰਾ ਪਿੰਡ ਹੀ ਬਾਹਰ ਖੜਾ ਹੁੰਦਾ ਮੈਨੂੰ ਇਹ ਨਹੀਂ ਹੈਗਾ ਕਿ ਜੇ ਮੈਂ ਲੁਧਿਆਣੇ ਤੋਂ ਬਰਨਾਲੇ ਆਉਣਾ ਇਹਦਾ ਮਤਲਬ ਸਿੱਧਾ ਰੂਟ ਨਹੀਂ ਹੈਗਾ ਲਗਭਗ ਹਰ ਪਿੰਡ ਹਰ ਕਸਬੇ ਦੇ ਵਿੱਚ ਲੋਕ ਖੜੇ ਹੁੰਦੇ ਆ ਔਰ ਸਰੋਪੇ ਲੈ ਕੇ ਖੜੇ ਹੁੰਦੇ ਆ ਹਾਰ ਲੈ ਕੇ ਖੜੇ ਹੁੰਦੇ ਆ ਮੈਂ ਗੱਡੀ ਰੋਕ ਲੈਣਾ ਫਿਰ ਮੈਂ ਮੈਲੰਗ ਕਿਵੇਂ ਸਕਦਾ ਐਦਾਂ ਜਦੋਂ ਇੰਨਾ ਪਿਆਰ ਮਿਲ ਰਿਹਾ ਹੈ ਅੱਜ ਕੱਲ ਇੱਥੇ ਇੰਨਾ ਪਿਆਰ ਮਿਲ ਰਿਹਾ ਆ ਇਧਰ ਲਿਆ ਨੂੰ ਇਹਨਾਂ ਨਾਲ ਹੱਥ ਮਿਲਾ ਕੇ ਬਾਜ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨਹੀਂ ਜਾਂ ਲੈ ਗਏ ਇੱਕ ਅੱਧੀ ਇਹਨਾਂ ਦੀ ਹਾਲਤਾ ਇੱਕ ਦਿਨ ਰੋਣ ਹੀ ਲੱਗੀ ਪਈ ਸੀ ਬੀਬਾ ਉਹ ਤਾਂ ਹਜੇ ਅੱਖਾਂ ਜੀਆਂ ਗਿੱਲੀਆਂ ਹੋਈਆਂ ਨੇ ਇਹ ਤਾਂ ਚੰ ਚਾਰ ਦਿਨ ਠਹਿਰੋ ਹਜੇ ਮੇਰੇ ਗੇੜੇ ਲੱਗ ਜਾਣ ਤੋਂ ਚਾਰ ਭਾੜਾ ਡਿਕ ਨਹੀਂ ਇਧਰ ਉਦੋਂ ਬਾਅਦ ਤਾਂ ਸਿੱਧੇ ਹੀ ਰਹਿਣਗੇ ਜੇ ਕਾਹੂੰਗਾ ਹਰਾਉਂਦੇ ਨੇ ਨਾਲ ਡਰਾਉਂਦੇ ਨੇ ਹੁਣ ਪਤਾ ਲੱਗੂਗਾ ਨਾ ਬੀਬਾ ਜੀ ਨੂੰ ਹੁਣ ਪੰਜਾਬੀ ਬੋਲਣੀ ਪੈ ਰਹੀ ਹੈ ਹੁਣ ਪੰਜਾਬੀ ਨਿਕਲ ਕੇ ਸਾਹਮਣੇ ਆ ਰਹੀ ਹੈ ਪਹਿਲਾਂ ਬੋਲੇ ਹੀ ਨਹੀਂ ਸੀ ਕਦੇ ਇਹ ਬੋਲਣ ਦੀ ਲੋੜ ਹੀ ਨਹੀਂ ਸੀ ਹੁਣ ਆਉਂਦੇ ਆ ਭਗਵੰਤ ਮਾਨ ਹੈ ਇਹ ਸ਼ੂਰਾ ਗੋਪਦ ਹੈ ਇਹ ਪਹਿਲਾਂ ਚੋਨਾ ਫਿਰ ਚੋਨਾ ਮੈਂ ਕਿਹਾ ਪਹਿਲਾਂ ਚੋਨਾ ਕਹਿੰਦੀ ਹੈ ਜਾਂ ਚੋਨਾ ਕਹਿੰਦੀ ਹੈ ਪੰਜਾਬੀ ਤਾਂ ਕਦੇ ਪੜ੍ਹੀ ਨਹੀਂ ਆਪ ਯੂਪੀ ਤੋਂ ਆਏ ਹੋਏ ਨੇ ਸਾਨੂੰ ਕਹਿੰਦੇ ਨੇ ਯੂਪੀ ਵਾਲੇ ਬਿਹਾਰ ਆਪ ਯੂਪੀ ਤੋਂ ਆਏ ਹੋਏ ਨੇ ਪੀਲੀ ਪੀਟ ਜਾ ਕੇ ਕਹਿੰਦੀ ਮੈਂ ਥੋੜੀ ਧੀ ਆ ਇੱਥੇ ਆਖੇ ਨੇ ਸਾਡੀ ਧੀ ਸੋ ਇਹਨਾਂ ਦਾ 1 ਜੂਨ ਨੂੰ ਬੱਸ ਸਮਝ ਗਏ ਦੋਨੇ ਹੱਥ ਤਾਹਾਂ ਕਰਕੇ ਦੋ ਨਾਰੇ ਲਾ ਦਿਓ ਇਨਕਲਾਬ ਦੇਖੋ ਦੋ ਦੋ ਕ ਵੋਲੀਅਮ ਚੱਕ ਦੋ ਕਰੇ ਤਾਂ ਪਹੁੰਚੇ ਨਾਰਾ ਇਸ ਵਕਤ ਇੱਕ ਮਿੰਟ ਐਸ ਓਹੋ ਲੰਚ ਟਾਈਮ ਹੋ ਗਿਆ ਲੰਚ ਟਾਈਮ ਉਹ ਸਵਾ ਦੋ ਹੋ ਗਏ ਲੰਚ ਟਾਈਮ ਹੈ ਰੋਟੀ ਖਾਈ ਜਾਂਦੇ ਹੋਣੇ ਤੇ ਜਦੋਂ ਹੁਣੇ ਰੋਟੀ ਬੁਰਕੀ ਚੱਕਣਾ ਥਾਲੀ ਜੀ ਹੱਲੇ ਤਾਨੂੰ ਬਦਲ ਗਿਆ ਕੀ ਹੋ ਗਿਆ ਉਹ ਕਹਿੰਦਾ ਨਰੂਆ ਨੇ ਪਵਾਤ ਮਨ ਆਇਆ ਹੋਇਆ ਨਾਰੇ ਲੱਗ ਰਹੇ ਹੋਣੇ ਕਿ ਬੀਬਾ ਜੀ ਨਾਰੇ ਲੱਗ ਰਹੇ ਅੱਛਾ ਇਹਨਾਂ ਵਾਲੀਆਂ ਬੀਬਾ ਜੀ ਛੋਟੀ ਬੀਬਾ ਜੀ ਵੱਡੀ ਸਾਡੇ ਵਾਲੀ ਗੁਰਮੇਲ ਵਾਲੀ ਭੋਲੇ ਵਾਲੀ ਅਸੀਂ ਉੱਥੇ ਹੀ ਰਹਿ ਗਏ ਯਾਰ ਥੱਲੇ ਸਾਨੂੰ ਮਲੰਗ ਕਹਿੰਦੇ ਆ ਯਾਰ ਉਹ ਸਾਨੂੰ ਮਲੰਗ ਕਹਿੰਦੇ ਆ ਬਾਏ ਮਲੰਗ ਤੁਸੀਂ ਹੀ ਕੀਤੇ ਹੋ ਯਾਰ ਤੁਸੀਂ ਰਜਵਾੜੇ ਬਣ ਕੇ ਨਹਿਰਾਂ ਥੋਟੇ ਖਤਮ ਹੁੰਦੀਆਂ ਜਾ ਕੇ ਖੇਤਾਂ ਚ ਦੂਜੀਆਂ ਨਹਿਰਾਂ ਚ ਪਾਣੀ ਹੈ ਨਹੀਂ ਜਦੋਂ ਮੈਂ ਪਾਣੀ ਦੇ ਤਾਂ ਉਦੋਂ ਕਹਿੰਦੇ ਨਹਿਰਾਂ ਹਾਂ ਇਹ ਵੀ ਨਹਿਰਾਂ ਨੇ ਹਾਂ वाह जी वाह पड़ास निकल रही है लोगों की लिया हूँ फिर वो तो भी डबल करो डाइनिंग टेबल तो उन्हों हलन दोनों से उपर चाके इनकलर इनकलर गोरे सो नि बहुत बहुत धन्यवाद बहुत बहुत मेहरबानी बहुत, बहुत बहुत शुक्रिया तीं आए परिवार समेत आए और खड़ा गरीब तो गरीब के नाम खड़ा ਔਰ ਗਰੀਬ ਦੀ ਗਰੀਬੀ ਨੂੰ ਦੂਰ ਕਰਨ ਵਾਸਤੇ ਜੇ ਭਗਵੰਤ ਮਾਨ ਦੀ ਕਲਮ ਕੰਮ ਆਉਂਦੀ ਹੈ ਇਹ ਤੋਂ ਵੱਡਾ ਮੈਂ ਕੋਈ ਪੁੰਨ ਨਹੀਂ ਸਮਝूंगा ਇਹ ਮੇਰੇ ਲਈ 101 ਅਖੰਡ ਪਾਠ ਖਲਾਉਣ ਦੇ ਬਰਾਬਰ ਹੋਗਾ ਬਹੁਤ ਬਹੁਤ ਧੰਨਵਾਦ